ਮਾਨੰਤਾ ਗੁਣ ਰਵੈ, ਜੀਨ ਚੱਕਰ ਵੇ ਕਹਾਇਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਪੰਜ ਵੱਜ ਗਏ ਤੇ ਹੁਣ ਆਪਾਂ ਉਧਰ ਚੱਲਦੇ ਆਂ ਘਰੇ। ਤੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਹੈ ਤੇ ਦੇਖਦੇ ਆ ਕੌਣ ਕੌਣ ਆ ਰਿਹਾ ਹੈਗਾ ਤੇ ਹਲਵਾਈ ਆਇਆ ਕਿ ਨਾ, ਸਾਰਾ ਦੇਖਦੇ ਆਂ। ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਅਜੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਆਏ ਮਿਲੈ ਪਰਭਾਤ। ਜੋ ਨਰ ਵਿਛਰੇ ਰਾਮ ਸੋ ਵਰਤੀਰਾ। ਕਬੀਰ ਹਰਿ ਰਾਜਨ ਜੋਹਰੀ, ਲੇਕਾ ਮੰਦਾ ਹਾਟ। ਜਬ ਹੀ ਪਾਈਐ ਆਲੂ। ਕਬੀਰ ਜੋਰ ਕੀਆ
ਲਓ ਬਾਈ, ਸਾਡੇ ਬੰਦੇ ਵੀ ਪਹੁੰਚ ਗਏ ਤੇ ਹਲਵਾਈ ਵੀ ਪਹੁੰਚ ਗਏ। ਕੰਮ ਚੱਲੀ ਜਾਂਦਾ ਪੂਰਾ ਜੋਰਾਂ ਸ਼ੋਰਾਂ ਤੇ। ਇੱਧਰ ਬਾਬਾ ਜੀ ਗੁਰਬਾਣੀ ਪੜ੍ਹੀ ਜਾਂਦੇ ਆ ਤੇ ਇੱਧਰ ਤਿਆਰ ਹੋਈ ਜਾਂਦਾ ਸਿਸਟਮ।
ਤਬ ਤਰ ਲੇਖਾ ਲੇਖ
ਇੱਧਰ ਸਨੈਪਚੈਟ ਪਾਈ ਜਾਂਦੇ ਨੇ, ਇੱਧਰ ਚਾਹ ਪੀ ਜਾਂਦੇ ਨੇ।
ਕਬੀਰ ਲੇਖਾ
ਸਾਰੇ ਪਹੁੰਚ ਗਏ, ਹੌਲੀ ਹੌਲੀ ਕਰਕੇ ਸਾਰੇ ਪਹੁੰਚੀ ਜਾਂਦੇ ਆ।
ਜੋਗ ਨ ਸੂਚੀ ਹੋਈ।
ਤੇਰਾ ਪਿਆ ਸਮਾਨ।
ਉਲਝੈ ਦੀਵਾਨ ਮਹੀ, ਭਲਾ ਨ ਬਗਰੈ ਕੋਈ। ਕਬੀਰ ਦਰਦੀ ਅਰਕਾਸ ਮਹੀ, ਦੁਈ ਦੁਆਰ ਅਵਗ। ਖੜ ਦਰਸ਼ਨ ਸੰਸੇ ਪਰੀ, ਅਰ ਚੌਰਾਸੀ ਸਿੱਧਾ।
ਦੇਖੋ ਇੱਧਰ ਚਾਹ ਪੀ ਜਾਂਦੇ ਨੇ ਮੁੰਡੇ।
ਕਬੀਰ ਮੀਰਾ ਮੁਝ ਮੈਂ ਕਿਛ ਨਹੀਂ।
ਹੈ ਉੱਡਣਾ ਸੰਦੇ ਲੰਜ,
ਆਉਣ ਦੇ।
ਹੰਸ ਉਡਰ ਕੋਦਰੇ ਪਿਆ।
ਆਇਆ ਕੋ ਬਾਈ, ਲੱਕੜਾਂ ਘਟ ਗਈਆਂ ਸਾਡੇ ਕੋਲ।
ਲੋਕ ਵਡਾਰ ਨ ਜਾਏ
ਇੱਥੇ।
ਗਹਿ ਲਾਲਕ ਨਾ ਜਾਣਦਾ, ਹੰਸ ਨਾ ਕੋਦਰਾ ਖਾਏ।
ਚਾਲ ਚਲੇ ਗਈਆਂ ਪੰਖੀਆਂ। ਮਾਰੰਤਾ ਗੁਣ ਰਵੈ, ਜੀਨ ਚੱਕਰ ਵੇ ਕਹਾਇਓ। ਗੁਣ ਗਾਵੇ ਬਲ ਰਾਉ, ਸਤ ਅਵਤਾਰ ਬਸੰਤੋ। ਹਰ ਹਰ ਗੁਣ ਉਚਰੈ, ਸਦਾ ਪੁਰਖ ਬਰਹੰਤੋ। ਗੁਰ ਬਾਬੂ ਪੁੰਜੈ, ਗੁਰੂ ਨਾਨਕ ਗਾਇਓ। ਸਭ ਕਲ ਕੋ ਜਸ ਨਾਨਕ ਗੁਰ, ਘਟ ਘਟ ਸਹਿਜ ਸਮਾਇਓ। ਸਵਈਏ ਮਹਲੇ ਦੂਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਸੁਖ ਧਨ ਕਰਤਾ ਕਾਰਨ ਕਰਤਾਰ ਕਰਨ ਸਮਰਥ। ਸਤਿਗੁਰੂ ਧੰਨ ਨਾਨਕ ਵਾਸਤਿਕ ਤੁਮ ਤਰਿਓ ਜਨੀ ਹੱਥ। ਤਾਂ ਕਰਿਓ ਸਹਿਜ ਨਾਮ ਗੁਰ ਸਮਾਜ।
ਸਹੀ ਗੱਲ ਜੀ।
ਜਗ ਜੀਤੋ ਗੁਰ ਸਾਰ, ਚੇਲੇ ਸੰਮਤ ਸਾਰ। ਰਾਖੀ ਉਨ ਮਨ ਲਿਓ ਰਾਗ ਨਿਰੰਕਾਰ। ਤਉ ਕੀਰਤ ਗਲ ਸਵਾਰ, ਤਪ ਦੀ ਬਾਇਆਰ। ਲਹਿਣਾ ਅੰਗਦ ਗੁਰ ਪਰਸ ਮੁਰਾਰ। ਜਾ ਕੇ ਦ੍ਰਿਸ਼ਟ ਮਗ ਪਾਰ, ਕਾਲ ਕੋ ਖਾਨ ਅਵਤਾਰ। ਸਿਮਰ ਅਗਿਆਨ ਜਾਏ ਦਸ ਦਵਾਰ। ਉਹ ਜੋ ਸੇਵੇ ਸਬਦ ਸਾਰ, ਜਗ ਕਰੇ ਏਕ ਓੰਕਾਰ। ਸੇ ਨਰ ਭਵ ਉਤਾਰ, ਕੀਏ ਨਿਰਭਾਰ।
ਜੋ ਤਾਂ ਆ ਕੀ ਚੀਜ਼ ਆ?
ਸਤ ਸੰਗਤ ਸਹਿ ਵਾਰ।
ਸਾਲਾ ਪੂਰੀ ਹੁੰਦੀ ਆ।
ਜਾ ਕੀ ਲੈ ਗੁਰ ਵਿਚਾਰ, ਨਿਮਰੇ ਭੂਤ ਸਦੇਵ ਕਰਮ ਪਿਆਰ।
ਜੋ ਤਾਂ ਸਹੀ ਗੱਲ ਹੈ। ਸਤਿ ਸ੍ਰੀ ਅਕਾਲ।
ਕਹੋ ਕੀਰਤ ਗਲ ਸਹਾਰ, ਸਬਦ ਦੀਪ ਮਝਾਰ। ਨੈਣਾ ਜਗਤ ਗੁਰ ਪਰਸ ਮੁਰਾਰ। ਤੈ ਤੋ ਦ੍ਰਿੜਿਓ ਨਾਮ ਅਪਾਰ।
ਤੇਰੇ ਹੁਕਮ ਅਰਾਧੇ,
ਲਓ ਜੀ, ਇੱਧਰ ਵੀ ਟੈਂਟ ਲਾਤਾ ਤੇ ਬਸ ਆਹ ਵਿਛਾ ਕੇ ਇੱਥੇ ਸੰਗਤ ਬਿਠਾਉਣੀ ਆ।
ਹੁਕਮੇ ਸਮੈ ਸਮਾਏ।
ਤੇ ਇੱਧਰ ਹੁਣ ਚੱਲੀ ਜਾਂਦਾ ਸਿਸਟਮ।
ਹੁਕਮ ਵਰਤ ਨੇਮ ਸੁਚ ਸੰਜਮ,
ਉਧਰ ਪਰਲੇ ਪਾਸੇ ਹਲਵਾਈ ਆ ਤੇ ਦੁੱਧ ਲੈ ਕੇ ਆਉਂਦੇ ਨੇ, ਤੇ ਇੱਧਰ ਸਾਰੀ ਸੰਗਤ ਇੱਧਰ ਬਿਠਾਉਣੀ ਆ।
ਮਨ ਚਿੰਦਿਆ ਫਲ ਪਾਏ।
ਆਹ ਪਏ ਇੱਥੇ ਗੱਦੇ।
ਸਦਾ ਸੁਹਾਗਨ ਜੇ ਹੁਕਮੈ ਬੁਝੈ,
ਹਾਂ,
ਸਤਿਗੁਰ ਸੇਵੈ ਲਿਵ ਲਾਈ।
ਲਓ ਜੀ, ਸਾਰੇ ਥੱਲੇ ਮੈਟ ਵਿਛਾਤੇ,
ਨਾਨਕ ਭਜ ਹਰ ਮਨਾ।
ਭੋਗ ਸ਼ੁਰੂ ਹੋ ਗਿਆ ਪੈਣਾ। ਦੇਖੋ
ਸੋਜੈ ਨਹੀਂ ਕਾਲ
ਦੇਖੋ ਇੱਧਰ, ਤੇ ਹੁਣ ਸੰਗਤ ਸਟਾਰਟ ਹੋ ਜੂ ਬਸ ਆਉਣੀ।
ਸੰਗੀ ਨਹੀਂ ਨਾਨਕ ਸਾਜੀ।
ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤ ਵਾਹਿਗੁਰੂ।
ਦਾਲ ਜੀ, ਦਾਲ ਜੀ, ਦਾਲ ਜੀ।
ਕਦੋਂ ਆ ਦੇਖੋ ਬਾਈ, ਭੋਗ ਤੋਂ ਬਾਅਦ ਸਮਾਨ ਇਕੱਠਾ ਕਰਦੇ ਹੋਏ ਤੇ ਬੰਦੇ ਆਪਸ ਚ ਲੜਦੇ ਹੋਏ ਵੀ ਭਾਈ ਤੂੰ ਥੱਲੇ ਆ, ਤੂੰ ਉੱਤੇ ਆ, ਐਂ ਕਰੀ ਜਾਂਦੇ ਨੇ ਆਪਸ ਚ। ਸਾਰੇ ਟਰਾਲੀ ਤੇ ਚੜ੍ਹ ਕੇ ਖੜ ਗਏ।
ਬੋਲ ਬੋਲ।
ਬਸ।